ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਹੁਤ ਦਿਨਾਂ ਬਾਅਦ video ਬਣਾਉਣ ਲੱਗੀ ਹਾਂ ਤੇ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਅਰਬੀ ਕਾਹਦੇ ਨਾਲ ਧੋਨੀ ਆ, ਤੁਸੀਂ ਕਾਸ ਦੇ ਨਾਲ ਧੋਨੇ, ਉਹ ਵੀ ਮੈਨੂੰ ਜ਼ਰੂਰ ਦੱਸਿਓ। ਤੇ ਮੈਂ ਲੱਗੀ ਹੁਣ ਅਰਬੀ ਛਿੱਲਣ, ਛਿੱਲ ਕੇ ਤਾਂ ਮੈਂ ਅਰਬੀ ਕੱਟੂੰਗੀ। ਲਓ ਜੀ, ਮੈਂ ਅਰਬੀ ਸਾਰੀ ਛਿੱਲ ਲਈ ਆ ਤੇ ਕੱਟਣੀ ਸ਼ੁਰੂ ਕਰ ਦਿੱਤੀ ਅਰਬੀ ਹੁਣ। ਤਾਂ ਜੇ ਮੈਂ ਸਾਰੀ ਕਰਦੀ video ਬਣਾਵਾਂ ਤਾਂ video ਬਹੁਤ ਲੰਬੀ ਹੋ ਜਾਂਦੀ ਹੈ ਨਾ, ਇਸ ਕਰਕੇ। ਤੇ ਤੁਸੀਂ ਮੇਰੀ ਚਲਦੀ ਚਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮੈਂ ਜ਼ਰੂਰ ਤਰੀਕਾ ਦੱਸੂੰਗੀ ਵੀ ਕਿਹਦੇ ਨਾਲ ਆਪਾਂ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀ ਆਪਾਂ ਅਰਬੀ ਧੋ ਸਕਦੇ ਹਾਂ। ਦੇਖੋ ਜੀ, ਆਪਾਂ ਤੇਲ ਵੀ ਰੱਖਿਆ, ਨਮਕ ਵੀ, ਤੇ ਆਪਾਂ ਅਰਬੀ ਧੋਣੀ ਕਾਹਦੇ ਨਾਲ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੁਸੀਂ ਕਦੇ ਵੀ ਇਹ ਸੋਚਿਆ ਨਹੀਂ ਹੋਣਾ ਵੀ ਅਰਬੀ ਇਸ ਤਰ੍ਹਾਂ ਵੀ ਧੋਤੀ ਜਾ ਸਕਦੀ ਆ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਇਹ ਹੈਗਾ ਸਰ੍ਹੋਂ ਦਾ ਤੇਲ। ਨਾ ਜੀ, ਆਪਾਂ ਸਰ੍ਹੋਂ ਦਾ ਤੇਲ ਵੀ ਨਹੀਂ ਲਾਉਣਾ ਅਰਬੀ ਨੂੰ ਤੇ ਨਾ ਹੀ ਆਪਾਂ ਲਾਉਣਾ ਹੈਗਾ ਨਮਕ। ਹੁਣ ਤੁਸੀਂ ਕਹਿਣਾ ਵੀ ਇਹ ਅਰਬੀ ਧੋਊਗੀ ਕਾਹਦੇ ਨਾਲ? ਆਹ ਲਓ ਜੀ, ਇਹ ਪਾਉਣਾ ਆਪਾਂ ਅਰਬੀ ਦੇ ਵਿੱਚ ਆਟਾ। ਇਸ ਤਰ੍ਹਾਂ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੱਥ ਦੇ ਨਾਲ ਮਲ ਲੈਣਾ ਆ। ਕੋਈ ਵੀ ਆਟਾ ਪੈ ਜਿਹੜੇ ਆ ਇਹਦੇ ਅਰਬੀ ਦੇ ਹੁੰਦੇ ਕੰਡੇ ਜਿਹੇ, ਉਹ ਬਿਲਕੁਲ ਵੀ ਹੱਥਾਂ ਨੂੰ ਨਹੀਂ ਲੱਗਦੇ ਹੈਗੇ ਤੇ ਬਿਲਕੁਲ ਸਹੀ ਤਰੀਕੇ ਨਾਲ ਹੱਥਾਂ ਤੇ ਜਿੱਦਾਂ ਚੁੱਭਣ ਲੱਗ ਪੈਂਦੀ, ਨਹੀਂ ਚੁੱਭਦੀ ਹੈਗੀ। ਤੁਸੀਂ ਇਸ ਤਰੀਕੇ ਦੇ ਨਾਲ ਆਟਾ ਜਿਹੜਾ ਚੰਗੀ ਤਰ੍ਹਾਂ ਆ ਅਰਬੀ ਨੂੰ ਲਾ ਲੈਣਾ ਆ। ਲਾਉਣ ਤੋਂ ਬਾਅਦ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਆ। ਐਨ ਅਰਬੀ ਜਾਣੀ ਮੈਂ ਕਿਹਾ ਜਿੱਦਾਂ ਆਪਾਂ ਬਾਰ-ਬਾਰ ਲੂਣ ਪਾਈ ਜਾਂਦੇ, ਧੋਈ ਜਾਂਦੇ, ਚੀਪ ਜਿਹੀ ਨਿਕਲੀ ਜਾਂਦੀ। ਇਹਦੇ ਵਿੱਚ ਕੋਈ ਦੁਬਾਰਾ ਆਟਾ ਨਹੀਂ ਪਾਉਣਾ, ਕੁਛ ਨਹੀਂ ਕਰਨਾ। ਬਸ ਇਸ ਤਰ੍ਹਾਂ ਆਟਾ ਲਾ ਕੇ ਬਸ ਦੋ ਤਿੰਨ ਪਾਣੀ ਇਹਨੂੰ ਧੋ ਦਿਓ ਤਾਂ ਅਰਬੀ ਬਿਲਕੁਲ ਸਾਫ਼ ਹੋ ਜਾਂਦੀ ਆ। ਠੀਕ ਹੈ ਜੀ। ਆਹ ਦੇਖ ਲਓ, ਮੈਂ ਹੁਣ ਇਹਦੇ ਵਿੱਚ ਪਾਣੀ ਪਾਉਂਗੀ ਤੇ ਇਹਨੂੰ ਵੀ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਆ। ਜਿਹੜਾ ਆਟਾ ਹੈ, ਆਟਾ ਵੀ ਚੰਗੀ ਤਰ੍ਹਾਂ ਲੱਥ ਜਾਵੇ ਤੇ ਇਹਦੀ ਚੀਪ ਜਿਹੀ ਜਿਹੜੀ ਆ ਉਹ ਵੀ ਨਿਕਲ ਜਾਵੇ। ਠੀਕ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਮਲ ਦੇਣਾ ਇਹਨੂੰ ਚੰਗੀ ਤਰ੍ਹਾਂ। ਬਿਲਕੁਲ ਵੀ ਹੱਥਾਂ ਤੇ ਕੋਈ ਕੰਡੇ ਨਹੀਂ ਲੱਗਦੇ। ਦੇਖ ਲਓ, ਮੈਂ ਕੋਈ ਗਲਵਜ਼ ਨਹੀਂ ਪਾਇਆ ਹੈਗਾ, ਕੁਛ ਨਹੀਂ ਹੈਗਾ। ਆਹ ਦੇਖ ਲਓ, ਨਹੀਂ ਤਾਂ ਹੱਥਾਂ ਤੋਂ ਹੀ ਪਤਾ ਲੱਗ ਜਾਂਦਾ ਆ ਵੀ ਚੀਪ ਜਿਹੀ ਨਿਕਲਦੀ। ਪਹਿਲਾਂ ਹੀ ਪਾਣੀ ਆ ਹਲੇ ਤੇ ਕੁਛ ਨਹੀਂ ਇਹਦੇ ਵਿੱਚੋਂ। ਦੇਖੋ, ਹੁਣ ਆਪਾਂ ਬਸ ਇਹਨੂੰ ਪਾਣੀ ਸਾਫ਼ ਕਰਨਾ, ਵਿੱਚੋਂ ਆਟਾ ਜਿਹੜਾ ਚੰਗੀ ਤਰ੍ਹਾਂ ਨਿਕਲ ਜਾਵੇ। ਮੈਂ ਦੋ ਤਿੰਨ ਪਾਣੀ ਇਸੇ ਤਰ੍ਹਾਂ ਧੋ ਕੇ ਤੇ ਇਹਨੂੰ ਜਿਹੜਾ ਆ ਅਰਬੀ ਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲਊਂਗੀ। ਇਸ ਤਰ੍ਹਾਂ ਤੁਸੀਂ ਵੀ ਅਰਬੀ ਧੋਇਆ ਕਰੋ। ਜੇ ਤੁਸੀਂ ਪਹਿਲਾਂ ਵੀ ਇਸ ਤਰ੍ਹਾਂ ਧੋਂਦੇ ਆ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਤੁਸੀਂ ਅਰਬੀ ਕਾਹਦੇ ਨਾਲ ਧੋਂਦੇ ਆ, ਲੂਣ ਨਾਲ, ਤੇਲ ਲਾ ਕੇ ਜਾਂ ਆਟੇ ਨਾਲ ਹੀ ਧੋਂਦੇ ਆ? ਇਹ ਆਟੇ ਵਾਲਾ ਤਰੀਕਾ ਬਹੁਤ ਸੋਹਣਾ, ਤੁਸੀਂ ਇਸ ਤਰ੍ਹਾਂ ਕਰਕੇ ਜ਼ਰੂਰ ਦੇਖਿਓ। ਤੁਹਾਨੂੰ ਮੇਰਾ ਇਹ ਅਰਬੀ ਧੋਣ ਦਾ ਤਰੀਕਾ ਕਿਸ ਤਰ੍ਹਾਂ ਲੱਗਾ, ਮੈਨੂੰ ਜ਼ਰੂਰ ਦੱਸਿਓ। ਜੇ ਤੁਸੀਂ ਵੀ ਪਹਿਲਾਂ ਤੋਂ ਹੀ ਆਟੇ ਨਾਲ ਧੋਂਦੇ ਆ ਤਾਂ ਉਹ ਮੈਨੂੰ ਕਮੈਂਟ ਜ਼ਰੂਰ ਕਰਿਓ ਜੀ। ਨਹੀਂ ਤਾਂ ਇਹ ਤਰੀਕਾ ਹਜੇ ਤੱਕ ਬਹੁਤੇ ਨਹੀਂ ਹੈਗਾ ਪਤਾ, ਤੇ ਤੁਸੀਂ ਆਟੇ ਨਾਲ ਇਹ ਟਰਾਈ ਜ਼ਰੂਰ ਕਰਿਓ ਤੇ ਫਿਰ ਦੇਖਿਓ ਤੁਸੀਂ, ਅਰਬੀ ਜਿਹੜੀ ਆ ਬਸ ਇੱਕ ਦੋ ਦੋ ਪਾਣੀ ਪਾਓ ਤੇ ਅਰਬੀ ਜਿਹੜੀ ਸਾਫ਼ ਹੋ ਜਾਂਦੀ ਆ। ਹੁਣ ਮੈਂ ਇੱਦਾਂ ਟੋਕਰੀ ਦੇ ਵਿੱਚ ਪਾ ਕੇ ਤੇ ਇੱਥੇ ਚੰਗੀ ਤਰ੍ਹਾਂ ਪਾਣੀ ਜਿਹੜਾ ਆ ਆਪਾਂ ਸਿੱਟ ਦੇਣਾ ਆ, ਤਾਂ ਜੋ ਆਟਾ ਜਿਹੜਾ ਚੰਗੀ ਤਰ੍ਹਾਂ ਨਿਕਲ ਜਾਵੇ ਇਹਦੇ ਵਿੱਚੋਂ।
ਤੇ ਕੋਈ ਲੋੜ ਨਹੀਂ ਇਹਨੂੰ ਲੂਣ ਪਾਉਣ ਦੀ ਜਾਂ ਕਿਸੇ ਤਰ੍ਹਾਂ ਵੀ, ਹੈ ਨਾ, ਨਹੀਂ। ਬਸ ਐਸੇ ਤਰ੍ਹਾਂ ਮਲ ਮਲ ਕੇ ਜਿਹੜੀ ਆਪਾਂ ਅਰਬੀ ਧੋ ਲੈਣੀ ਆ ਤੇ ਅਰਬੀ ਬਿਲਕੁਲ ਸਾਫ਼। ਫਿਰ ਆਪਾਂ ਹੁਣ ਹੈਗਾ ਰਾਤ ਪਈ ਆ, ਮੈਂ ਇਹਨੂੰ ਸਵੇਰੇ ਬਣਾਉਣਾ ਆ। ਇਸ ਤਰ੍ਹਾਂ ਧੋ ਕੇ ਮੈਂ ਇਹਨੂੰ ਰੱਖ ਦੇਣਾ ਆ ਤੇ ਸਵੇਰ ਨੂੰ ਆਪਾਂ ਇਹਨੂੰ ਬਣਾਉਣਾ ਆ ਤੇ ਅਰਬੀ ਬਣਦੀ ਬਹੁਤ ਹੀ ਸਵਾਦ। ਤੁਸੀਂ ਕਿਹੜੇ ਤਰੀਕੇ ਨਾਲ ਧੋਂਦੇ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਮਿਲਾਂਗੇ ਆਪਾਂ ਹੋਰ video ਨਾਲ, ਤੇ ਓਨਾ ਚਿਰ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਲੀਜ਼ ਤੁਸੀਂ ਮੇਰੀ, ਹੈ ਨਾ, video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ ਜੇ ਨਹੀਂ ਪਹਿਲਾਂ ਕੀਤਾ ਤਾਂ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਆ, ਕਈ ਮੈਨੂੰ ਵੀ ਨਹੀਂ ਪਹਿਲਾਂ ਪਤਾ ਹੁੰਦਾ ਸੀ, ਮੈਂ ਦੁਬਾਰਾ ਸਬਸਕ੍ਰਾਈਬ ਵਾਲਾ ਕਰ ਦੇਣਾ, ਅਗਲੇ ਦਾ ਤਾਂ ਅਨਸਬਸਕ੍ਰਾਈਬ।